ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਗੁਰਦੀਪ ਸਿੰਘ ਜੀ।
ਹਾਂਜੀ, ਕੀ ਕਹਿਣਾ ਚਾਹੁੰਦੇ ਜਿਹੜਾ Amritsar ਬੰਦ ਹੈ ਅੱਜ ਪੂਰਾ?
ਅੱਜ ਜੀ ਛੇ ਜੂਨ ਹੈਗੀ ਆ, ਘੱਲੂਘਾਰਾ ਦਿਵਸ ਮਨਾਇਆ ਜਾ ਰਿਹਾ। ਸਾਰੇ Amritsar 'ਚ ਸੜਕਾਂ ਖਾਲੀ ਹੈ ਜੀ, ਬਾਜ਼ਾਰ ਪੂਰੇ ਬੰਦ ਦਿਖਾਈ ਦੇ ਰਹੇ ਆ। ਪੁਲਿਸ ਦੀਆਂ ਡਿਊਟੀਆਂ ਵੀ ਸਾਰੇ ਚੌਂਕਾਂ ਤੇ ਆਪਦੇ ਤੈਨਾਤ ਹੋਏ ਆ। ਪੂਰਾ ਮਤਲਬ ਕਿ Amritsar ਦਾ ਖਾਲੀ ਆ ਤੇ ਪੂਰਾ ਧਿਆਨ ਦਿੱਤਾ ਜਾ ਰਿਹਾ ਵਾ ਪੁਲਿਸ ਵੱਲੋਂ। ਤੇ ਜਿੱਥੇ ਕਿ ਮਤਲਬ ਸਾਰੇ ਬੰਦ ਨੂੰ ਲੈ ਕੇ ਠੇਕੇ ਵੀ ਬੰਦ ਹੈ ਤੇ ਜਿਹੜੇ ਐਮਰਜੈਂਸੀ ਹਸਪੀਟਲ, ਮੈਡੀਸਨ ਦੀਆਂ ਦੁਕਾਨਾਂ, ਇਹ ਸਾਰੀਆਂ ਖੁੱਲ੍ਹੀਆਂ ਵਾ ਤੇ ਬਾਕੀ ਬਾਜ਼ਾਰ ਸਾਰੇ ਸੜਕਾਂ ਖਾਲੀ ਦਿਖਾਈ ਦੇ ਰਹੀਆਂ।
ਓਕੇ। ਹਾਂਜੀ ਭਾਈ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਜੀ ਧਰਮਜੀਤ ਸਿੰਘ ਢਿੱਲੋਂ।
ਹਾਂਜੀ।
ਅੱਜ ਅਸੀਂ ਛੇ ਜੂਨ ਨੂੰ ਹਰ ਸਾਲ ਦੀ ਤਰ੍ਹਾਂ ਸ਼ਹੀਦਾਂ ਨੂੰ ਯਾਦ ਕਰਦੇ ਹਾਂ ਤੇ ਸ਼ਾਂਤੀਪੂਰਵਕ ਅਸੀਂ ਅੱਜ ਸਾਰੇ ਆਪਣੇ ਕਾਰੋਬਾਰ ਬੰਦ ਰੱਖ ਕੇ ਸੁਲਤਾਨਵਿੰਡ ਰੋਡ ਤੇ ਛਬੀਲ ਲਾ ਕੇ ਭਾਈਚਾਰਕ ਸਾਂਝ ਅਸੀਂ ਕਾਇਮ ਰੱਖੀ ਹੈ ਤੇ ਸ਼ਹੀਦਾਂ ਨੂੰ ਯਾਦ ਕੀਤਾ ਤੇ ਹਰ ਸਾਲ ਦੀ ਹਰ ਸਾਲ ਅਸੀਂ ਕਰਦੇ ਰਵਾਂਗੇ।
ਤਾਂ Amritsar ਬੰਦ ਦੇ ਵਿੱਚ ਕਿੰਨਾ ਕੁ ਦੇਖਣ ਨੂੰ ਮਿਲਦਾ ਪਿਆ ਜੀ ਬੰਦ ਆ?
ਸਾਰੇ ਲੋਕੀ ਸਹਿਯੋਗ ਕਰ ਰਹੇ ਆ, ਹਰ ਸਾਲ ਦੀ ਤਰ੍ਹਾਂ ਪਹਿਲਾਂ ਵੀ ਲੋਕੀ ਕਰਦੇ ਸੀ, ਹੁਣ ਵੀ ਕਰਦੇ ਆ ਤੇ ਕਰਦੇ ਰਹਿਣਗੇ।
ਤਾਂ ਸੜਕਾਂ ਅੱਜ ਖਾਲੀ ਦਿਖਾਈ ਦੇ ਰਹੀਆਂ ਨੇ ਜੀ?
ਨਹੀਂ, ਆਵਾਜਾਈ ਤੇ ਕੋਈ ਪ੍ਰਭਾਵਿਤ ਨਹੀਂ ਗੀ, ਬਸ ਦੁਕਾਨਦਾਰੀ ਬੰਦ ਆ ਤੇ ਹਰ ਸਾਲ ਤਰ੍ਹਾਂ ਲੋਕੀ ਸਹਿਯੋਗ ਪੂਰਾ ਕਰਦੇ ਆ ਤੇ ਕਰਦੇ ਰਹਿਣਗੇ। ਤੇ ਅਸੀਂ ਲੋਕਾਂ ਨੂੰ ਮੈਸੇਜ ਇਹੀ ਦੇਣਾ ਚਾਹੁੰਦੇ ਆ ਕਿ ਹਰ ਸਾਲ ਤਰ੍ਹਾਂ ਜੋ ਘੱਲੂਘਾਰਾ ਹੋਇਆ ਸੀ, ਸਾਨੂੰ ਉਹਨੂੰ ਸ਼ਹੀਦਾਂ ਨੂੰ ਯਾਦ ਕਰਨਾ ਚਾਹੀਦਾ ਇਸ ਸਾਲ, ਤਾਂ ਕਿ ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਜਾਵੇ।
ਤੇ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ? ਠੀਕ।
ਅੱਜ ਛੇ ਜੂਨ ਦੇ ਸੰਬੰਧ ਦੇ ਵਿੱਚ ਅ, ਜਿਹੜਾ ਸਾਡਾ ਮਾਨਯੋਗ ਸੀਪੀ ਸਰ ਵੱਲੋਂ ਅ, ਜੋ ਅ, ਪ੍ਰਬੰਧ ਕੀਤੇ ਗਏ ਆ ਜੀ, ਉਸ ਸੰਬੰਧੀ ਸਾਡੀ ਫੋਰਸ ਜਿਹੜੀ ਆ ਪ੍ਰੋਪਰ ਤੈਨਾਤ ਆ ਜੀ। ਨਾਕਾਬੰਦੀਆਂ ਔਰ ਪੈਟਰੋਲਿੰਗਸ, ਸਾਡੇ ਸੀਨੀਅਰ ਆਫੀਸਰ ਵੀ ਬਾਹਰ ਨੇ, ਅਸੀਂ ਵੀ ਬਾਹਰ ਆ ਤੇ ਇਹ ਪੀਸਫੁਲੀ ਜਿਹੜਾ ਇਹ ਅੱਜ ਦਾ ਅ, ਚੱਲ ਰਿਹਾ ਜੀ ਦਿਨ।
ਸਰ, ਕੇ ਤੇ ਲੜਾਈ ਝਗੜੇ ਦੀ ਕੋਈ ਸਥਿਤੀ ਨਹੀਂ ਬਣੀ?
ਨਹੀਂ ਜੀ ਨਹੀਂ, ਬਿਲਕੁਲ ਠੀਕ ਹੈ ਜੀ, ਪੀਸਫੁਲੀ ਹੈ ਕਿਉਂਕਿ ਲੋਕਾਂ ਨੇ ਵੀ ਸਹਿਯੋਗ ਦਿੱਤਾ ਹੈ। ਲੋਕਾਂ ਨੇ ਆਪਣੇ ਲੈਵਲ ਤੇ ਹੀ ਜਿਹੜਾ ਬਾਜ਼ਾਰ ਬੰਦ ਰੱਖਿਆ ਔਰ ਦਲ ਖਾਲਸਾ ਵਾਲੇ ਵੀ ਆਏ ਆ, ਇਹ ਵੀ ਦੇਖ ਰਹੇ ਆ ਤੇ ਬਿਲਕੁਲ ਪੀਸਫੁਲੀ ਚੱਲ ਰਿਹਾ ਜੀ, ਕਿਸੇ ਕਿਸਮ ਦੀ ਵੀ ਕੋਈ ਪ੍ਰੋਬਲਮ ਨਹੀਂ ਆਈ ਕਿਤੇ ਜੀ।
Amritsar ਦੇ ਦੁਕਾਨਦਾਰਾਂ ਵੱਲੋਂ ਸਹਿਯੋਗ ਦਿੱਤਾ ਗਿਆ ਜੀ?
ਹਾਂਜੀ ਹਾਂਜੀ ਬਿਲਕੁਲ ਪਤਾ ਹੈ।
ਪੁਲਿਸ ਵੱਲੋਂ ਕਿਸ ਤਰ੍ਹਾਂ ਇੰਤਜ਼ਾਮ ਕੀਤੇ ਗਏ ਸਾਰੇ?
ਸਾਡੇ ਵੱਲੋਂ ਜੀ ਦੇਖੋ, ਅਸੀਂ ਸਾਰੇ ਮੇਨ ਦਰਬਾਰ ਸਾਹਿਬ ਦੇ ਏਰੀਏ ਦੇ ਵਿੱਚ, ਉਸ ਤੋਂ ਬਾਹਰ ਔਰ ਵਾਲ ਸਟਰੀਟ ਦੇ ਵਿੱਚ ਅ, ਸਾਰਿਆਂ ਨੂੰ ਏਰੀਏ ਨੂੰ ਨਾਕਿਆਂ ਨਾਲ ਕਵਰ ਕੀਤਾ ਹੋਇਆ। ਪੈਰਾਮਿਲਟਰੀ ਫੋਰਸ ਸਾਡੀ ਲੱਗੀ ਹੋਈ ਆ, ਦੂਸਰੇ ਡਿਸਟ੍ਰਿਕਟ ਤੋਂ ਵੀ ਫੋਰਸ ਆਈ ਹੋਈ ਆ ਔਰ ਸਾਡੇ ਜ਼ਿਲ੍ਹੇ ਦੀ ਫੋਰਸ ਵੀ ਤੈਨਾਤ ਹੈ ਜੀ ਔਰ ਬਿਲਕੁਲ ਪੀਸਫੁਲੀ ਜਿਹੜਾ ਸਾਰਾ ਇਹ ਪ੍ਰੋਗਰਾਮ ਚੱਲ ਰਿਹਾ।
ਆਵਾਜਾਈ ਚੱਲ ਰਹੀ ਹੈ ਸਰ?
ਹਾਂਜੀ ਹਾਂਜੀ ਬਿਲਕੁਲ ਜੀ, ਤੁਹਾਡੇ ਸਾਹਮਣੇ ਹੀ ਆ, ਦੇਖ ਲਓ ਜੀ, ਆਵਾਜਾਈ ਬਿਲਕੁਲ ਚੱਲ ਰਹੀ ਹੈ ਔਰ ਕਿਸੇ ਕਿਸਮ ਦੀ ਕੋਈ ਰੋਕ ਕਿਤੇ ਵੀ ਹੈ ਨਹੀਂ ਹੈ ਜੀ।